ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੁੜ ਜਾਓ ਜਲਦੀ ਜਲਦੀ LIVE ਤੇ ਕਰਦੇ ਹਾਂ ਆਪਾਂ ਗੱਲਬਾਤ ਅੱਜ ਦੀ। ਆਵਾਜ਼ ਵਗੈਰਾ ਕਲੀਅਰ ਆ ਰਹੀ ਹੈ ਤੇ ਇੱਕ ਵਾਰੀ ਓਕੇ ਲਿਖ ਦਿਓ ਜੀ। ਆਵਾਜ਼ ਕਲੀਅਰ ਹੈ ਤੇ ਇੱਕ ਵਾਰੀ ਓਕੇ ਲਿਖ ਦਿਓ ਦੋਸਤੋ। ਗੱਲ ਕਰਦੇ ਹਾਂ ਦੋਸਤੋ ਏਲਮ ਸਾਥੀ CRA 312/25 ਦਾ, ਜਿਨ੍ਹਾਂ ਨੇ ਰਿਜ਼ਲਟ ਅਤੇ DV ਦੀ ਵੀ ਉਹਨਾਂ ਨੂੰ ਮੇਲ ਅਤੇ ਆਪਣੇ ਅਫੀਸ਼ੀਅਲ ਵੀ ਦੱਸ ਦਿੱਤਾ ਗਿਆ ਹੈ। ਬ੍ਰਦਰ, ਇੱਕ ਬੇਨਤੀ ਹੈ ਕਿ ਕੋਈ ਵੀ ਵੀਰ ਨੰਬਰਾਂ ਬਾਰੇ ਨਾ ਕੋਈ ਵੀ ਪੁੱਛੇ ਵੀ ਕਿੱਥੋਂ ਤੱਕ ਜਾਏਗਾ ਜਾਂ ਕਿਵੇਂ, ਹਨਾ। ਉਹ ਜੇਕਰ ਤੁਸੀਂ ਪੁੱਛਣਾ ਚਾਹੁੰਦੇ ਹੋ ਤਾਂ ਜਦੋਂ ਵੀਡੀਓ the and ਹੋਏਗਾ, LIVE ਆਪਣਾ ਸੀਜ਼ਨ ਐਂਡ ਹੋਏਗਾ, ਤਾਂ ਸਾਨੂੰ ਤੁਸੀਂ ਕਮੈਂਟ ਬਾਕਸ ਵਿੱਚ ਦੱਸ ਦੇਣਾ, ਉੱਥੋਂ ਤੁਹਾਡਾ ਰਿਪਲਾਈ ਦਿੱਤਾ ਜਾਵੇਗਾ ਜੀ। ਦੋਸਤੋ, ਆਪਾਂ ਇਹ ਗੱਲ ਕਰਨੀ ਹੈ ਜੀ ਅੱਜ ਏਲਮ ਦੀ, ਜਿਹੜੀ ਵੀ ਦੋਸਤਾਂ ਨੂੰ ਮੇਲ ਤੇ ਈਮੇਲ ਆ ਰਹੀ ਹੈ ਉਹ ਇੱਕ ਵਾਰ ਦੱਸ ਦਿਓ ਜੀ, ਤੇ ਜਿਨ੍ਹਾਂ ਨੂੰ ਨਹੀਂ ਆਈ ਉਹ ਵੀ ਦੱਸ ਦਿਓ ਜੀ, ਤੇ ਕਿਹੜੇ ਕਿਹੜੇ ਡਾਕੂਮੈਂਟ ਤੁਸੀਂ ਤਿਆਰ ਕਰ ਰਹੇ ਨੇ ਦੱਸੋ, ਅਤੇ ਕੋਈ ਡਾਕੂਮੈਂਟ ਜੇਕਰ ਤੁਹਾਡੇ ਕੋਲ ਨਹੀਂ ਤਿਆਰ ਹੋ ਰਿਹਾ ਤਾਂ ਉਹ ਵੀ ਸਾਨੂੰ ਦੱਸ ਦਿਓ। ਹਾਂਜੀ, 1523 ਰੈਂਕ ਜੀ ਅਪ੍ਰੈਂਟਿਸਸ਼ਿਪ ਜਨਰਲ। ਹੋਰ ਲਿਸਟ ਆਊ ਕੋਈ ਬ੍ਰਦਰ? ਬਿਲਕੁਲ ਆਵੇਗੀ ਜੀ ਆਕਾਸ਼ ਜੀ, ਹੋਰ ਲਿਸਟ ਜ਼ਰੂਰ ਆਵੇਗੀ ਜੀ। ਸਰ, ਅਪ੍ਰੈਂਟਿਸਸ਼ਿਪ 'ਚ ਜੋ DV ਹੋਣੀ ਆ ਉਸ ਲਈ ਜੋ ਡਾਕੂਮੈਂਟ ਆ ਉਹਦੀ ਕਾਪੀ ਸਰਕਾਰੀ ਟੀਚਰਾਂ ਤੋਂ ਅਟੈਸਟਡ ਕਰਾਉਣ ਦੀ ਲੋੜ ਹੈ ਜਾਂ ਨਹੀਂ? ਨਹੀਂ ਬ੍ਰਦਰ, ਕੋਈ ਲੋੜ ਨਹੀਂ ਜੀ। ਸਰਕਾਰੀ ਟੀਚਰਾਂ ਕੋਲੋਂ ਕੋਈ ਵੀ ਸਕੂਲ ਵਿੱਚ ਜਾ ਕੇ ਤੁਹਾਨੂੰ ਅਟੈਸਟਡ ਕਰਾਉਣ ਦੀ ਲੋੜ ਨਹੀਂ, ਤੁਸੀਂ ਸੈਲਫ ਅਟੈਸਟਡ ਉਹ ਵੀ ਉੱਥੇ ਜਾ ਕੇ ਕਰ ਲੈਣੇ ਨੇ, ਜੇਕਰ ਤੁਹਾਨੂੰ ਜਿੱਥੇ ਤੁਹਾਡਾ ਸੈਂਟਰ ਆਉਂਦਾ ਜੀ, ਜਿੱਥੇ ਕਮੇਟੀ ਬਣੀ ਹੈ ਜੀ ਵੈਰੀਫਿਕੇਸ਼ਨ ਦੇ ਲਈ। ਅੱਗੇ ਹੈ ਜੀ ਮੁਕੇਸ਼ ਕੁਮਾਰ, ਸਰ ਜਿਹੜੇ ਏਲਮ DV ਵਾਸਤੇ ਬੁਲਾਇਆ, ਇਹਨਾਂ ਸਾਰਿਆਂ ਕੋਲ ਅਪ੍ਰੈਂਟਿਸਸ਼ਿਪ ਹੈ ਜਾਂ ਨਹੀਂ? Please reply. Brother ਦੇਖੋ, ਅਪ੍ਰੈਂਟਿਸਸ਼ਿਪ ਨਹੀਂ ਵੀ ਹੋ ਸਕਦੀ, ਤਕਰੀਬਨ ਘੱਟ ਹੈ ਜੀ, ਕਿਉਂਕਿ ਜਿਹੜਾ ਪਿਛਲਾ ਬੈਚ ਸੀਗਾ 1500 ਸੀਗਾ, 1500 ਦੇ ਵਿੱਚੋਂ ਲਗਭਗ 1450 ਬੰਦੇ ਕੋਲ, ਬੱਚੇ ਕੋਲ ਅਪ੍ਰੈਂਟਿਸਸ਼ਿਪ NAC ਦਾ ਸਰਟੀਫਿਕੇਟ ਹੈਗਾ। ਕੋਈ ਬਾਹਰੋਂ ਦੇ ਲਾ ਲਓ ਜਾਂ ਕੋਈ BBM ਤੋਂ ਜਿੰਨਾ ਪੁਰਾਣੀ ਕੀਤੀ ਹੋਈ ਹੈ ਜੀ, ਅਤੇ ਜਾਂ ਜਿਹੜੇ ਦੋਸਤ ਪਿਛਲੀ ਵਾਰ ਰਹਿ ਗਏ ਸੀਗੇ ਉਹ ਨੇ ਜੀ।
ਹੈਲੋ ਸਰ, ਹਾਂਜੀ ਸੁੱਖ ਸੰਧੂ, ਹੈਲੋ ਜੀ, ਹਾਂਜੀ ਸਤਿ ਸ੍ਰੀ ਅਕਾਲ ਜੀ। ਮੇਲ ਆਈ ਹੈ ਜੀ, ਬਿਲਕੁਲ ਬ੍ਰਾਹਮਣ ਜੀ, ਠੀਕ ਹੈ ਜੀ। ਹੈਲੋ ਜੀ ਪਵਨ ਅਡਵਾਨੀ ਜੀ, ਆ ਗਈ ਸਰ ਮੇਲ ਤਾਂ ਕਾਲ ਵੀ ਆ ਗਈ ਅੱਜ ਮੈਨੂੰ। ਵੈਰੀ ਗੁੱਡ ਗੌਰਵ ਕੁਮਾਰ ਜੀ, ਕਾਲ ਵੀ ਆ ਰਹੀਆਂ ਨੇ ਅਤੇ ਮੇਲ ਵੀ ਆ ਰਹੀਆਂ ਨੇ ਜੀ, ਕਾਲ ਵੀ ਆ ਰਹੀਆਂ ਨੇ ਅਤੇ ਮੇਲ ਵੀ ਆ ਰਹੀਆਂ ਨੇ ਦੋਸਤੋ। ਹਾਂਜੀ, ਅਪ੍ਰੈਂਟਿਸਸ਼ਿਪ ਡੀਵੀ ਕਦੋਂ ਹੋਣੀ ਹੈ ਜੀ? ਬਿਲਕੁਲ ਜੀ, ਅਪ੍ਰੈਂਟਿਸਸ਼ਿਪ ਦੀ ਡੀਵੀ ਕੱਲ ਤੱਕ ਤੁਹਾਨੂੰ ਮੇਲ ਅਤੇ ਫੋਨ ਕਾਲ ਵੀ ਆਣੀਆਂ ਸ਼ੁਰੂ ਹੋ ਜਾਣਗੀਆਂ। ਜੇ ਕੱਲ ਨਾ ਆਈ ਤਾਂ ਫਿਰ ਮੰਡੇ ਨੂੰ ਤਾਂ 100% ਹੀ ਹੈ ਜੀ। ਫੋਨ ਅਤੇ ਈਮੇਲ ਤੁਹਾਨੂੰ ਸੋਮਵਾਰ ਤੱਕ, ਮੰਡੇ ਨੂੰ ਯਾਨੀ ਕਿ ਆਣੀਆਂ ਸਟਾਰਟ ਹੋ ਜਾਣਗੀਆਂ, ਜੇ ਕੱਲ ਨਾ ਆਈਆਂ ਤਾਂ ਜੀ। ਅਪ੍ਰੈਂਟਿਸਸ਼ਿਪ ਵਾਲੇ ਸਾਥੀਆਂ ਦੀ ਗੱਲ ਕਰ ਰਿਹਾ ਜੀ ਮੈਂ। ਏਲਮ ਦਾ ਫਾਰਮ ਕਿਵੇਂ ਭਰਨਾ ਹੈ ਜੀ, ਦੱਸੋ ਜੀ, ਅੱਜ ਆਇਆ ਹੈ ਜੀ। ਏਲਮ ਦਾ ਫਾਰਮ ਕਿਹੜਾ ਫਾਰਮ ਬ੍ਰਦਰ, ਦੱਸ ਦਿਓ ਜੀ। ਜੈ ਸ਼੍ਰੀ ਰਾਮ। ਨਹੀਂ ਆਈ ਹਾਲੇ ਸਰ ਜੀ। ਕਿਉਂ ਨਹੀਂ ਆਈ ਜੀ? ਕਿੰਨੇ ਨੰਬਰ ਨੇ ਤੁਹਾਡੇ ਵੀ ਦੱਸ ਦਿਓ ਤੇ ਕਦੋਂ ਤੁਹਾਡੀ ਜਿਹੜੀ ਵੈਰੀਫਿਕੇਸ਼ਨ ਦੀ ਡੇਟ ਹੈ ਉਹ ਕਦੋਂ ਦੀ ਹੈ? ਲਗਭਗ 29 30 ਵਾਲਿਆਂ ਨੂੰ ਅਤੇ ਇੱਕ ਵਾਲਿਆਂ ਨੂੰ ਵੀ ਸ਼ਾਇਦ ਮੇਲ ਆ ਗਈ ਹੈ। ਏਲਮ ਦੀ 2 ਐਂਡ ਲਿਸਟ ਬਿਲਕੁਲ ਆਵੇਗੀ ਜੀ, ਸੈਕੰਡ ਲਿਸਟ ਆਵੇਗੀ ਜੀ। ਮਨਜੀਤ, ਵਧੀਆ ਵਧੀਆ ਬ੍ਰਦਰ ਜੀ, ਵਧੀਆ, ਤੁਸੀਂ ਆਪਣੇ ਸੁਣਾਓ ਜੀ। ਪਵਨ ਅਡਵਾਨੀ, ਏਲਮ ਹੂੰ ਜੀ ਮੈਂ, ਆਪਕਾ ਨੰਬਰ ਦੋ ਦੋ ਸਰ ਜੀ। ਨੰਬਰ ਬ੍ਰਦਰ ਪਿੰਨ ਕਰ ਦਿੱਤਾ ਹੈ, ਉੱਥੋਂ ਤੁਸੀਂ ਨੰਬਰ ਲੈ ਸਕਦੇ ਹੋ। ਫੋਨ ਕਾਲ ਨਹੀਂ ਕਰਨਾ ਤੁਸੀਂ ਸਾਨੂੰ, WhatsApp ਤੇ ਵਾਇਸ ਮੈਸੇਜ ਭੇਜ ਦਿਓ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ। ਦੋਸਤੋ, ਜਿਨ੍ਹਾਂ ਦੋਸਤਾਂ ਦੇ ਅਪ੍ਰੈਂਟਿਸਸ਼ਿਪ ਵਾਲੇ ਸਾਥੀ ਨੇ ਜਿਹੜੇ, ਜਿਨ੍ਹਾਂ ਦੇ ਡਾਕੂਮੈਂਟ ਤੇ ਗ੍ਰੀਨ ਟਿਕ, ITI ਦੇ ਡਾਕੂਮੈਂਟ ਤੇ ਗ੍ਰੀਨ ਟਿਕ ਨਹੀਂ ਲੱਗ ਰਿਹਾ, ਉਹ ਸਾਨੂੰ ਦੱਸ ਸਕਦੇ ਨੇ ਜੀ, ਸਾਡੇ WhatsApp message ਕਰ ਸਕਦੇ ਨੇ ਜੀ। ਉਹਨਾਂ ਦਾ ਪ੍ਰਿੰਟ ਕਰਵਾ ਕੇ ਕੋਰੀਅਰ ਕਰਵਾ ਦਿੱਤਾ ਜਾਵੇਗਾ, ਉਹਨਾਂ ਦੇ ਘਰ ਤੱਕ ਪਹੁੰਚ ਦਿੱਤਾ ਜਾਵੇਗਾ ਜੀ। ਅਤੇ ਕਾਫੀ ਦੋਸਤਾਂ ਨੇ ਸਾਡੇ ਕੋਲ ਪ੍ਰਿੰਟ ਕਰਵਾਏ ਨੇ ਤੇ ਉਹਨਾਂ ਦੇ ਅੱਜ ਯਾਨੀ ਕਿ ਕੱਲ ਕੋਰੀਅਰ ਕਰਵਾਏ ਸੀਗੇ, ਅੱਜ ਉਹਨਾਂ ਦੇ ਘਰ ਤੱਕ ਪਹੁੰਚ ਗਏ ਨੇ ਜੀ। ਦੋਸਤ ਵਿੱਚ ਹੋਣਗੇ, LIVE ਦੇ ਵਿੱਚ ਬੈਠੇ ਹੋਣਗੇ, ਜਿਨ੍ਹਾਂ ਜਿਨ੍ਹਾਂ ਕੋਲ ਪਹੁੰਚ ਗਏ ਨੇ ਇੱਕ ਵਾਰੀ ਲਾਈਕ ਜ਼ਰੂਰ ਭੇਜ ਦਿਓ ਜੀ। ਇੱਕ ਵਾਲਿਆਂ ਨੂੰ ਨਹੀਂ ਆਈ ਮੇਲ, ਹਾਂਜੀ ਠੀਕ ਹੈ ਜੀ, ਕੋਈ ਨਾ ਆ ਜਾਏਗੀ ਬ੍ਰਦਰ, ਮੇਲ ਆ ਜਾਏਗੀ, ਟੈਨਸ਼ਨ ਫ੍ਰੀ ਰਹੋ। ਜਸਵਿੰਦਰ ਸਿੰਘ, ਅਪ੍ਰੈਂਟਿਸਸ਼ਿਪ ਦੀ ਮੇਲ ਨਹੀਂ ਆਈ ਹੈ ਸਾਰਾ। ਅਪ੍ਰੈਂਟਿਸਸ਼ਿਪ ਦੀ ਮੇਲ ਬ੍ਰਦਰ ਮੰਡੇ ਤੱਕ ਆਣੀ ਸ਼ੁਰੂ ਹੋ ਜਾਏਗੀ ਜੀ, ਮੰਡੇ ਤੱਕ ਅਪ੍ਰੈਂਟਿਸਸ਼ਿਪ ਦੀ ਮੇਲ ਆਣੀ ਸ਼ੁਰੂ ਹੋ ਜਾਏਗੀ। ਸ਼ਿਲਪਾ ਕੰਬੋਜ ਜੀ ਦਾ ਮੈਸੇਜ ਆਇਆ, ਲਾਸਟ ਕਿੰਨੇ ਤੱਕ ਬੱਚੇ ਬੁਲਾ ਸਕਦੇ ਆ ਜੀ? ਲਾਸਟ ਦੇਖੋ ਜੀ, ਜਿਹੜੇ ਦੋਸਤ, ਜਿਹੜੇ ਬੱਚੇ ਜਿਨ੍ਹਾਂ ਕੋਲ ITI ਦੇ ਸਰਟੀਫਿਕੇਟ ਨਹੀਂ ਹੈਗੇ ਜਾਂ ਏਲਮ ਦੇ ਜਿਨ੍ਹਾਂ ਕੋਲ ਐਨਐਸਸੀ ਦਾ ਸਰਟੀਫਿਕੇਟ ਨਹੀਂ ਹੈਗਾ, ਉਹ ਵੈਰੀਫਿਕੇਸ਼ਨ ਵਾਸਤੇ ਨਹੀਂ ਜਾਣਗੇ। ਉਹਨਾਂ ਦੀ ਜਿਹੜੀ ਪੋਸਟ ਬਚ ਗਈ ਉਹ ਦੁਬਾਰਾ ਤੋਂ ਫਿਰ ਇੱਕ ਲਿਸਟ ਪਾਉਣਗੇ ਜੀ, ਉਸ ਦੇ ਵਿੱਚ ਬੁਲਾ ਲੈਣਗੇ ਜੀ।
ਅੰਕੁਸ਼ ਕਚੂਰਾ ਜੀ ਦਾ ਮੈਸੇਜ ਆਇਆ ਜੀ, 49 ਨੰਬਰ ਨੇ ਸਰ, ਨੰਬਰ ਆਵੇਗਾ? ਹਾਂਜੀ, ਨਹੀਂ ਆਉਣਾ ਜੀ, ਅਪ੍ਰੈਂਟਿਸਸ਼ਿਪ ਦਾ ਨੰਬਰ ਨਹੀਂ ਆਉਣਾ ਜੀ। ਅੰਕੁਸ਼ ਕਚੂਰਾ ਜੀ, ਤੁਹਾਡਾ ਪੰਜਾਬ ਪੁਲਿਸ ਦੇ ਵਿੱਚ ਨੰਬਰ ਆ ਚੁੱਕਿਆ ਜੀ, ਤੁਸੀਂ ਉੱਥੇ ਜੁਆਇਨ ਕਰੋ ਜੀ। ਸਰ, ਮੇਰਾ 1021 ਰੈਂਕ ਆ ਅਪ੍ਰੈਂਟਿਸਸ਼ਿਪ ਦਾ। ਠੀਕ ਹੈ ਜੀ ਬ੍ਰਦਰ, ਵੈਰੀ ਗੁੱਡ। ਮਨਜੀਤ ਲਲਾਣਾ, ਤੁਸੀਂ ਬਹੁਤ ਹੈਲਪ ਕਰਦੇ ਹੋ ਜੀ, ਧੰਨਵਾਦ ਜੀ ਬਹੁਤ ਬਹੁਤ। ਓਕੇ ਬ੍ਰਦਰ, thank you, ਤੁਹਾਡਾ ਪਿਆਰ ਹੈ ਜੀ। ਰਾਜ ਵਾਰਵਲ, ਐਸਸੀ 48.74। ਨੈਕਸਟ ਪੇਪਰ ਦੀ ਤਿਆਰੀ ਕਰੋ ਤੁਸੀਂ ਰਾਜ ਵਾਰਵਲ ਜੀ। ਜਰਨੈਲ ਸਿੰਘ, ਅਪ੍ਰੈਂਟਿਸਸ਼ਿਪ ਦੀ ਡੀਵੀ ਕਦੋਂ? ਮੰਡੇ ਤੱਕ ਸਟਾਰਟ ਹੋ ਜੂਗੀ ਜੀ, ਮੰਡੇ ਤੱਕ। सर, आपका चैनल से तैयारी की थी जी, बहुत अच्छा रिजल्ट रहा जी, आपकी कृपा से जॉब मिल गया जी, मेरी पोस्टिंग ਮੋਗੇ ਹੈ ਸਰ ਜੀ। ਵੈਰੀ ਗੁੱਡ ਪਵਨ ਅਡਵਾਨੀ ਜੀ, ਧੰਨਵਾਦ ਜੀ ਤੁਹਾਡਾ, ਬਸ ਇਵੇਂ ਤੁਸੀਂ ਸਾਨੂੰ ਪਿਆਰ ਦਿੰਦੇ ਰਹੋ। ਸਤਨਾਮ, ਅਪ੍ਰੈਂਟਿਸਸ਼ਿਪ ਵਾਲਿਆਂ ਨੂੰ ਤਾਂ ਨਹੀਂ ਲੱਗੀਆਂ ਜੀ ਆਉਣ? ਅਪ੍ਰੈਂਟਿਸਸ਼ਿਪ ਵਾਲਿਆਂ ਨੂੰ ਕੱਲ ਜਾਂ ਮੰਡੇ ਤੱਕ ਸ਼ੁਰੂ ਹੋ ਜਾਣਗੀਆਂ ਬ੍ਰਦਰ ਸਤਨਾਮ ਜੀ, ਵੇਟ ਕਰ ਲਓ, ਮੰਡੇ ਤੱਕ ਸਟਾਰਟ ਹੋ ਜਾਣਗੀਆਂ ਜੀ। ਲਵਦੀਪ, 715 rank sir apprenticeship, very good ਜੀ। Welcome ਅੰਕੁਸ਼ ਕਚੂਰਾ ਜੀ, welcome ਜੀ। ਸ਼ਿਲਪਾ ਕੰਬੋਜ, 51 ਨੰਬਰ BC ਆ ਸਕਦਾ ਹੈ? ਨਹੀਂ ਨਹੀਂ ਜੀ, ਔਖਾ ਹੈ ਜੀ। ਬਾਕੀ ਵੇਖੋ, ਇਹ ਤਕਰੀਬਨ ਬੱਚੇ ਜੇ ਨਾ ਗਏ ਜੀ ਜਾਂ ਵੈਰੀਫਿਕੇਸ਼ਨ ਵਿੱਚ ਫੇਲ ਹੋ ਗਿਆ ਤਾਂ ਫਿਰ ਹੋ ਸਕਦਾ ਲਿਸਟ ਇੱਕ ਹੋਰ ਆਏ ਤਾਂ ਫਿਰ ਆ ਸਕਦਾ ਹੈ ਜੀ, ਵੇਟ ਕਰ ਲਓ ਜੀ। ਹਰਵਿੰਦਰ ਸਿੰਘ, ਸਰ ਏਲਮ ਦੇ ਤਰ੍ਹਾਂ ਅਪ੍ਰੈਂਟਿਸਸ਼ਿਪ ਦੀ ਡੀਵੀ ਦੀ ਲਿਸਟ ਆਵੇਗੀ ਜਾਂ ਮੇਲ ਹੀ ਆਵੇਗੀ? ਪਹਿਲਾਂ ਬ੍ਰਦਰ ਮੇਲ ਆਵੇਗੀ, ਉਸ ਤੋਂ ਬਾਅਦ ਡੀਵੀ ਵੀ ਪਾਉਣਗੇ। ਜੇਕਰ ਕਿਸੇ ਕੋਲ ਮੇਲ ਜਾਂ ਫੋਨ ਕਾਲ ਨਹੀਂ ਪਹੁੰਚਦਾ ਤਾਂ ਤੁਹਾਨੂੰ ਉਹ ਵੀ ਲਿਸਟ ਵੀ ਪਾਉਣਗੇ ਜੀ। ਜਰਨੈਲ ਸਿੰਘ, ਅਪ੍ਰੈਂਟਿਸਸ਼ਿਪ ਲਈ ਤਿੰਨ ਫਾਈਲ ਰੈਡੀ ਕਰਵਾਉਣੇ ਪੈਣਗੇ? ਨਹੀਂ ਜੀ ਨਹੀਂ, ਦੋ ਤੁਸੀਂ ਸੈੱਟ ਤਿਆਰ ਕਰ ਸਕਦੇ ਹੋ। ਗ੍ਰੀਨ ਮਾਰਕ ਲੱਗਿਆ ਹੋਣਾ ਚਾਹੀਦਾ, ਗ੍ਰੀਨ ਟਿਕ ਲੱਗਿਆ ਹੋਣਾ ਚਾਹੀਦਾ, ਸਿਗਨੇਚਰ ਵੈਰੀਫਾਈਡ ਹੋਣਾ ਚਾਹੀਦਾ ਹੈ ਜੀ। ਇੱਕ ਪੰਜਾਬ ਰੈਜ਼ੀਡੈਂਸ ਜਿਹੜਾ ਕਿ ਜਨਮ ਤੋਂ ਬਣਿਆ ਹੋਇਆ ਹੋਣਾ ਚਾਹੀਦਾ ਹੈ ਜੀ। ਇੱਕ ਸ਼ਡਿਊਲ ਕਾ, ਸੌਰੀ, ਜਿਹੜੀ ਕੈਟਾਗਰੀ ਹੈ ਤੁਹਾਡੀ, ਕੋਈ ਐਸਸੀ ਹੈ, ਬੀਸੀ ਹੈ, ਉਸ ਦਾ ਸਰਟੀਫਿਕੇਟ ਤੁਹਾਡੇ ਕੋਲ ਹੋਣਾ ਚਾਹੀਦਾ ਜੀ, 1/1/2025 ਵਾਲਾ ਹੋਣਾ ਚਾਹੀਦਾ ਜੀ। ਠੀਕ ਹੈ ਦੋਸਤੋ।
ਹੁਣ ਦੇਖੋ ਜੀ, ਵਾਇਸ ਆ ਰਹੀ ਹੈ ਜੀ?
ਹਾਂਜੀ ਦੋਸਤੋ, ਹੁਣ ਦੇਖੋ ਆਵਾਜ਼ ਆ ਰਹੀ ਹੈ ਜੀ? ਹੁਣ ਆਵਾਜ਼ ਆ ਰਹੀ ਹੈ ਜੀ? ਬਿਲਕੁਲ ਚੱਲ ਰਿਹਾ ਜੀ ਮਾਈਕ। ਗੁਰਜੰਟ ਸਿੰਘ ਹੈਗੀ ਆ ਬੈਕਵਰਡ ਦੇ ਇੱਕ। ਗੁਰਜੰਟ, ਗੁਰਜੰਟ, ਗੁਰਜੰਟ।
ਅਮਨ ਸਿੰਘ ਸਰ, ਅਪ੍ਰੈਂਟਿਸਸ਼ਿਪ ਚ character certificate and backward certificate ਦੀ ਜ਼ਰੂਰਤ ਹੈ ਜਾਂ ਨਹੀਂ? ਬੈਕਵਰਡ ਸਰਟੀਫਿਕੇਟ ਦੀ ਜ਼ਰੂਰਤ ਹੈ ਜੀ, ਕਰੈਕਟਰ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈਗੀ ਜੀ। ਗੁਰਜੰਟ ਸਰ, ਇੱਕ ਗੱਲ ਦੱਸੋ, ਡਾਕੂਮੈਂਟ ਵੈਰੀਫਿਕੇਸ਼ਨ ਕਰਾਉਣ ਟਾਈਮ ਡਾਕੂਮੈਂਟ ਅਟੈਸਟਡ ਕਰਾਉਣੇ ਜ਼ਰੂਰੀ ਆ ਪਲੀਜ਼? ਗੁਰਜੰਟ ਸਿੰਘ ਜੀ, ਨਹੀਂ ਜੀ ਨਹੀਂ, ਤੁਹਾਨੂੰ ਅਟੈਸਟਡ ਕਰਾਉਣ ਦੇ ਸਰਟੀਫਿਕੇਟ ਦੀ ਜ਼ਰੂਰਤ ਨਹੀਂ ਹੈਗੀ ਦੋਸਤੋ। ਅਮਨ ਸਿੰਘ ਸਰ, ਅਪ੍ਰੈਂਟਿਸਸ਼ਿਪ ਚ ਕਰੈਕਟਰ, ਹਾਂਜੀ, ਨਹੀਂ ਜੀ ਨਹੀਂ, ਦੱਸਤਾ ਤੁਹਾਡਾ ਬ੍ਰਦਰ, ਕਾਪੀ ਪੇਸਟ ਨਾ ਕਰੋ ਜੀ। ਗਗਨ ਸਰ, ਬਰਥ ਸਰਟੀਫਿਕੇਟ ਜ਼ਰੂਰੀ ਆ? ਨਹੀਂ ਜੀ ਨਹੀਂ, ਬਰਥ ਸਰਟੀਫਿਕੇਟ ਜ਼ਰੂਰੀ ਨਹੀਂ ਹੈਗਾ। ਪੰਜਾਬ ਰੈਜ਼ੀਡੈਂਸ ਦਾ ਜਿਹੜਾ ਕਿ ਜਨਮ ਤੋਂ ਸਰਟੀਫਿਕੇਟ, ਉਹ ਜ਼ਰੂਰੀ ਹੈ ਜੀ। ਸਰ, ਅਪ੍ਰੈਂਟਿਸਸ਼ਿਪ ਬਈ ਅਪ੍ਰੈਂਟਿਸਸ਼ਿਪ ਲੱਗਦੀ ਕਿੱਥੇ ਆ? ਹਾਂਜੀ, ਅਰਸ਼ਦੀਪ ਸਿੰਘ ਜੀ ਦਾ ਮੈਸੇਜ ਆਇਆ ਵੀ ਅਪ੍ਰੈਂਟਿਸਸ਼ਿਪ ਲੱਗਦੀ ਕਿੱਥੇ ਆ ਜੀ। ਅਪ੍ਰੈਂਟਿਸਸ਼ਿਪ ਕਰਨ ਲਈ ਬ੍ਰਦਰ 2 ਸਾਲ ਦੀ ਆਈਟੀਆਈ ਚਾਹੀਦੀ ਹੈ ਜੀ। ਅਰਸ਼ਦੀਪ ਸਿੰਘ ਨੂੰ ਮੈਂ ਜਵਾਬ ਦੇ ਰਿਹਾ ਜੀ, 2 ਸਾਲ ਦੀ ਆਈਟੀਆਈ ਇਲੈਕਟ੍ਰੀਸ਼ੀਅਨ ਜਾਂ ਵਾਇਰਮੈਨ ਦੀ ਹੋਣੀ ਚਾਹੀਦੀ ਹੈ ਜੀ। ਉਸ ਤੋਂ ਬਾਅਦ ਤੁਸੀਂ BBM ਚੋਂ ਅਪ੍ਰੈਂਟਿਸਸ਼ਿਪ ਕਰ ਸਕਦੇ ਹੋ, ਪੋਸਟਾਂ ਆਉਂਦੀਆਂ ਨੇ ਜੀ, ਜਾਂ PSPCL ਤੋਂ ਪੰਜਾਬ ਤੋਂ ਕਰ ਸਕਦੇ ਹੋ ਜੀ। ਉਥੋਂ ਪੋਸਟਾਂ ਆਉਂਦੀਆਂ ਨੇ ਜੀ, ਪੋਸਟ ਫਿਲ ਕਰਕੇ ਪੇਪਰ ਦੀ ਤਿਆਰੀ ਕਰੋ, ਚੰਗੇ ਨੰਬਰ ਆਉਣ, ਫਿਰ ਤੁਹਾਡੀ ਅਪ੍ਰੈਂਟਿਸਸ਼ਿਪ ਲੱਗੇਗੀ ਜੀ। 1 ਸਾਲ ਦੀ ਅਪ੍ਰੈਂਟਿਸਸ਼ਿਪ ਹੈ ਜੀ, 7700 ਰੁਪਇਆ ਤੁਹਾਨੂੰ ਸਟੀਪੈਂਡ ਮਿਲੇਗਾ ਜੀ। ਮੇਰੇ ਕਾਸਟ ਸਰਟੀਫਿਕੇਟ, ਪਿੰਡ ਦਾ ਨਾਮ। ਸਰ, ਮੇਰੇ ਕੋਲ SCVT certificate ਹੈ ਗਵਰਨਮੈਂਟ, ਮੈਂ ਅਪ੍ਰੈਂਟਿਸਸ਼ਿਪ ਕਰ ਸਕਦਾ? ਬਿਲਕੁਲ ਕਰ ਸਕਦੇ ਹੋ ਜੀ, SCVT ਤੇ NCVT ਦੋਨੋਂ ਚੱਲਦੇ ਆ ਜੀ। ਬਾਈ ਜੀ, ਅੱਜ ਮੈਨੂੰ NCS portal ਤੇ ਰਜਿਸਟ੍ਰੇਸ਼ਨ ਦਾ ਮੈਸੇਜ ਆਇਆ ਕਿ ਇਹ ਡਿਪਾਰਟਮੈਂਟ ਵਾਲਿਆਂ ਨੇ ਕੀਤਾ ਹੋਊਗਾ। ਨਹੀਂ ਜੀ, ਡਿਪਾਰਟਮੈਂਟ ਵਾਲੇ ਨਹੀਂ ਕਰ ਸਕਦੇ ਜੀ, NSC portal ਤੇ ਜੀ ਉਹ ਨਹੀਂ ਕਰ ਸਕਦੇ, ਤੁਹਾਨੂੰ ਆਪ ਨੂੰ ਕਰਨਾ ਪੈਣਾ, ਆਈਡੀ ਬਣਾਉਣੀ ਪਵੇਗੀ ਜੀ। ਸਰ, ਮੈਂ PSPCL lineman apprenticeship ਵਿੱਚ ਪਾਸ ਹੋ ਗਿਆ ਹਾਂ, ਪਿਛਲੀ ਵਾਰ ਪ੍ਰਾਈਵੇਟ ਅਪ੍ਰੈਂਟਿਸਸ਼ਿਪ ਕੈਂਸਲ ਕਰਾ ਦਿੱਤੀ ਹੈ, ਕੋਈ ਪ੍ਰੋਬਲਮ ਤਾਂ ਨਹੀਂ ਆਵੇਗੀ ਡਾਕੂਮੈਂਟ ਵੈਰੀਫਿਕੇਸ਼ਨ? ਨਹੀਂ ਜੀ ਨਹੀਂ, ਕੋਈ ਡਾਕੂਮੈਂਟ ਵੈਰੀਫਿਕੇਸ਼ਨ ਨਹੀਂ ਤੁਹਾਨੂੰ ਪ੍ਰੋਬਲਮ ਆਉਂਦੀ। ਠੀਕ ਹੈ ਦੋਸਤੋ, ਲੈਣੇ ਆ ਤੁਹਾਡੇ ਕੋਲੋਂ ਇਜਾਜ਼ਤ। ਦੋਸਤੋ, ਕਲਾਸ ਇੱਕ ਹੋਰ ਲੱਗਣੀ ਹੈ ਜੀ 8:30 ਵਜੇ ਆਪਣੀ ਕਲਾਸ, ਆਪਣੇ ਚੈਨਲ ਤੇ ਨਹੀਂ ਜੀ, ਉਹ ਆਫਲਾਈਨ ਕਲਾਸ ਆ ਰਹੀ ਹੈ ਜੀ, ਇਸ ਲਈ ਮੈਨੂੰ ਥੋੜਾ ਜਿਹਾ ਲਾਈਵ ਸੀਜ਼ਨ ਪਹਿਲਾਂ ਆਫ ਕਰਨਾ ਪੈ ਰਿਹਾ ਜੀ। ਸੋ ਦੱਸਣਾ ਚਾਹੁੰਦਾ ਮੈਂ, ਜੇਕਰ ਤੁਹਾਡੇ ਕੋਲ ਪੰਜਾਬ ਰੈਜ਼ੀਡੈਂਸ ਦਾ ਸਰਟੀਫਿਕੇਟ ਨਹੀਂ ਬਣ ਰਿਹਾ ਤਾਂ ਤੁਸੀਂ ਸਾਡੇ ਉੱਪਰ ਪਿੰਨ ਕੀਤਾ ਹੋਇਆ ਨੰਬਰ, ਇੱਥੇ ਓਨਲੀ ਵਾਇਸ ਮੈਸੇਜ ਭੇਜ ਕੇ ਸਾਡੇ ਕੋਲੋਂ ਤੁਸੀਂ ਬਣਵਾ ਸਕਦੇ ਹੋ ਜੀ। ਸਾਡੀ ਟੀਮ ਬੈਠੀ ਹੈ ਜੀ ਤੁਹਾਡੀ ਸੇਵਾ ਦੇ ਵਿੱਚ, ਕਰਵਾ ਸਕਦੇ ਹੋ। ਇੱਕ ਹੋਰ ਜਾਣਕਾਰੀ, ਜੇਕਰ ਤੁਹਾਡੇ ITI ਦੇ ਸਰਟੀਫਿਕੇਟਾਂ ਤੇ ਗ੍ਰੀਨ ਟਿਕ ਨਹੀਂ ਲੱਗ ਰਿਹਾ ਜੀ।
ਗ੍ਰੀਨ ਟਿਕ ਨਹੀਂ ਲੱਗ ਰਿਹਾ ਤੁਹਾਡੇ ITI ਦੇ ਸਰਟੀਫਿਕੇਟ ਤੇ, ਤਾਂ ਤੁਸੀਂ ਸਾਡੇ ਕੋਲੋਂ ਗ੍ਰੀਨ ਟਿਕ ਲਗਵਾ ਕੇ ਤੁਹਾਡਾ ਇੱਥੋਂ ਪ੍ਰਿੰਟ ਕਰਵਾ ਕੇ ਤੁਹਾਨੂੰ ਕੋਰੀਅਰ ਦੇ ਰਾਹੀਂ ਤੁਹਾਡੇ ਘਰ ਤੱਕ ਭੇਜ ਦਿੱਤਾ ਜਾਵੇਗਾ। 1-2 ਦਿਨ ਦੇ ਵਿੱਚ ਤੁਹਾਨੂੰ ਮਿਲ ਜਾਏਗਾ, ਜੇਕਰ ਤੁਸੀਂ ਅੱਜ ਜਾਂ ਕੱਲ੍ਹ ਤੱਕ ਕਰਾਉਂਦੇ ਹੋ ਤਾਂ ਜੀ। ਸੋ ਦੋਸਤੋ, ਇਹ ਵੀ ਸੇਵਾ ਦੇ ਵਿੱਚ ਹੀ ਹੈ ਜੀ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ, ਸਾਡੀ ਟੀਮ ਇਸੇ ਕੰਮ ਲਈ ਬੈਠੀ ਹੈ ਜੀ। ਦੋਸਤੋ, ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਦੇ ਵਿੱਚ ਅਤੇ ਕਮੈਂਟ ਬਾਕਸ ਦੇ ਵਿੱਚ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਮੈਰਿਟ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਹੋ ਅਪ੍ਰੈਂਟਿਸਸ਼ਿਪ ਅਤੇ ALM ਦੀ, ਸੀਜ਼ਨ ਲਾਈਵ ਖਤਮ ਹੋਣ ਤੋਂ ਬਾਅਦ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੇ ਨੰਬਰ ਅਤੇ ਆਪਣੀ ਕੈਟਾਗਰੀ ਦੱਸ ਸਕਦੇ ਹੋ ਜੀ, ਤੁਹਾਡਾ ਉੱਥੇ ਰਿਪਲਾਈ ਜ਼ਰੂਰ ਕਰ ਦਿੱਤਾ ਜਾਵੇਗਾ। WhatsApp message ਤੁਸੀਂ ਸਾਨੂੰ ਕਰ ਸਕਦੇ ਹੋ, ਤੁਹਾਡਾ ਉੱਥੇ ਰਿਪਲਾਈ ਜ਼ਰੂਰ ਕੀਤਾ ਜਾਵੇਗਾ। ਕਾਲ ਪਲੀਜ਼ ਨਾ ਕਰੋ ਜੀ। ਧੰਨਵਾਦ ਸਾਰੇ ਸਾਥੀਆਂ ਦਾ ਜੀ। ਬਾਈ, ਮੈਡੀਕਲ ਕਿੱਦਾਂ ਹੁੰਦਾ ਅਪ੍ਰੈਂਟਿਸਸ਼ਿਪ ਦਾ ਜੀ? ਮੇਰੀ ਇੱਕ ਅੱਖ ਵੀਕ ਆ, ਦੂਸਰੀ ਬਿਲਕੁਲ ਠੀਕ ਹੈ। ਬ੍ਰਦਰ, ਤੁਹਾਨੂੰ ਜਿਹੜੀ ਇੱਕ ਤੁਹਾਡੀ ਅੱਖ ਵੀਕ ਆ ਨਾ, ਉਹਨੂੰ ਸੈੱਟ ਕਰਵਾ ਲਓ ਜੀ, ਕਿਉਂਕਿ ਇੱਕ ਮੇਨ ਕੰਮ ਹੀ ਹੈਗਾ ਆਪਣਾ ਬਿਜਲੀ ਬੋਰਡ ਦੇ ਵਿੱਚ ਮੇਨ ਅੱਖਾਂ ਦਾ ਜੀ। ਠੀਕ ਹੈ ਜੀ। ਤੁਹਾਨੂੰ ਜਦੋਂ ਤੁਹਾਡੇ ਮੈਡੀਕਲ ਹੋਏਗਾ ਜੀ, ਤੁਹਾਨੂੰ ਪੂਰਾ ਪ੍ਰੋਪਰ ਤਰੀਕੇ ਨਾਲ ਤੁਹਾਡੀ ਅੱਖਾਂ ਚੈੱਕ ਕੀਤੀਆਂ ਜਾਣਗੀਆਂ। ਜੇਕਰ ਤੁਸੀਂ ਅੱਖਾਂ 'ਚ ਅਨਕੁਆਲੀਫਾਈਡ ਹੁੰਦੇ ਹੋ ਤਾਂ ਤੁਸੀਂ ਰਿਜੈਕਟ ਹੋ ਜੀ। ਧੰਨਵਾਦ ਜੀ ਸਾਰੇ ਸਾਥੀਆਂ ਦਾ ਜੀ, ਲਾਈਵ ਜੁੜਨ ਦੇ ਵਿੱਚ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਜਲਦੀ ਅਪ੍ਰੈਂਟਿਸਸ਼ਿਪ ਅਤੇ ਜਲਦੀ ALM ਬਣੋ। ਧੰਨਵਾਦ ਜੀ।